ਮੈਂ ਠਾਕੁਰ ਭੂਰੀ ਸਿੰਘ, ਪਿੰਡ ਫੂਲ ਪਿਆਰਾ।
ਸਰ, ਇਸ ਵਾਰੀ ਜੇ ਲੀਚੀ ਦੀ ਗੱਲ ਕਰੀਏ ਤੇ ਲੀਚੀ ਦੀ ਫਸਲ ਜਿਹੜੀ ਹੈ ਇਸ ਵਾਰੀ ਕਿੱਦਾਂ ਰਹੀ ਹੈ ਜੀ?
ਲੀਚੀ ਫਸਲ ਇਸ ਸਾਲ ਠੀਕ ਹੈਗੀ ਹੈ, ਥੋੜੀ ਗਰਮੀ ਕਾਰਨ ਥੋੜਾ ਨੁਕਸਾਨ, ਥੋੜਾ ਲੀਚੀ ਫੱਟੀ ਹੈਗੀ ਥੋੜੀ ਨਹੀਂ, ਬਾਕੀ ਫਿਲਹਾਲ ਠੀਕ ਹੀ ਹੈ ਮੈਂ।
ਬਾਕੀ ਕਿਸ ਚੀਜ਼ਾਂ ਦੀ ਜਿਹੜੀਆਂ ਪਰੇਸ਼ਾਨੀਆਂ ਦੇਖਣੀਆਂ ਪੈਂਦੀਆਂ, ਲੀਚੀ ਦਾ ਅ, ਜਿਹੜਾ ਫਲ ਹੁੰਦਾ ਬੂਟਾ, ਉਹਦੀ ਕਿੱਦਾਂ ਦੇਖਭਾਲ ਕਰਨੀ ਹੈ, ਕੀ ਕੀ ਇਹਦਾ ਜਿਹੜਾ ਪੂਰਾ ਪ੍ਰੋਸੈਸ ਹੈ?
ਇਹ ਤਾਂ ਬਹੁਤ ਦੇਖਭਾਲ, ਸਟਾਰਟਿੰਗ ਜਿਸਲੇ ਬੂਟੇ ਨੂੰ ਫਲ ਪੈਣ ਤੋਂ ਸ਼ੁਰੂ, ਪਹਿਲੇ ਉਹਨੂੰ ਖਾਦ ਪਾਣੀ ਪੈਂਦੀ ਹੈ, ਅਸੀਂ ਸਪਰੇਅ ਸ਼ੁਰੂ ਕਰਨੇ ਪੈਂਦੇ ਨੇ ਫਲਾਂ ਤੇ ਉੱਤੇ ਤੇ ਤਿੰਨ ਚਾਰ ਸਪਰੇਅ ਕਰਨੇ ਪੈਂਦੀਆਂ ਨੇ, ਰੂੜੀ ਲੜੀ ਜਿਹਦੇ ਨਾਲ ਨਹੀਂ ਪੈ ਇਹਨੂੰ।
ਸਰਕਾਰ ਵੱਲੋਂ ਤੁਹਾਨੂੰ ਕੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਲੀਚੀ ਦੇ ਕਿਸਾਨਾਂ ਨੂੰ?
ਸਰਕਾਰ ਵੱਲੋਂ ਲੀਚੀ ਦੀ ਕੋਈ ਸਹੂਲਤ ਨਹੀਂ ਮਿਲ ਰਹੀ ਜੀ। ਸਰਕਾਰ ਵੱਲੋਂ ਸਿਰਫ ਇਹ ਮਿਲਦਾ ਵੀ ਡਾਕਟਰ ਡਾਕਟਰਾਂ ਨੂੰ ਟਾਈਮ ਤੇ ਕੋਈ ਬਿਮਾਰੀ ਪੈ ਜਾਂਦੀ ਹੈ ਤੇ ਉਹਨਾਂ ਨੂੰ ਆਪਾਂ ਕੋਈ ਕਰੀਦਾ ਤੇ ਆਪ ਮੌਕੇ ਤੇ ਦੱਸ ਦਿੰਦੇ ਵੀ ਸਪਰੇਅ ਕਰੋ।
ਕੋਈ ਸਬਸਿਡੀ ਮਿਲਦੀ?
ਕੋਈ ਸਬਸਿਡੀ, ਕੋਈ ਫਰੂਟ ਤੇ ਕੋਈ ਸਬਸਿਡੀ ਨਹੀਂ।
ਜਿੱਦਾਂ ਪਹਿਲੇ ਜਿਹੜਾ ਆ ਕੱਲਾ ਅ, ਅ- ਅਰਬ ਦੇਸ਼ਾਂ ਦੇ ਵਿੱਚ ਜ਼ਿਲ੍ਹਾ ਪਠਾਨਕੋਟ ਦੀ ਲੀਚੀ ਜਾ ਰਹੀ ਸੀਗੀ, ਪਰ ਇਸ ਵਾਰੀ ਯੂ ਐਸ ਏ, ਯੂਕੇ ਵਿੱਚ ਵੀ ਜਿਹੜੀ ਹੈ ਲੀਚੀ ਦੀ ਬੜੀ, ਜ਼ਿਲ੍ਹਾ ਪਠਾਨਕੋਟ ਦੀ ਲੀਚੀ ਦੀ ਗੱਲ ਕਰੀਏ ਤੇ ਬੜੀ ਡਿਮਾਂਡ ਹੈ। ਕਿੱਦਾਂ ਦਾ ਫਖਰ ਮਹਿਸੂਸ ਹੁੰਦਾ ਹੈਗਾ?
ਸਾਨੂੰ ਬਹੁਤ ਫਖਰ ਮਹਿਸੂਸ ਹੁੰਦਾ ਕਿ ਸਾਡੀ ਪਠਾਨਕੋਟ ਦੀ ਲੀਚੀ ਜਿਹੜੀ ਹੈ ਬਾਹਰ ਜਾ ਰਹੀ ਹੈ ਤੇ ਸਾਡੀ ਲੀਚੀ ਜਿਹੜੀ ਪਠਾਨਕੋਟ ਦੀ ਸਭ ਤੋਂ ਵਧੀਆ ਲੀਚੀ ਹੈ। ਇਹਦਾ ਕਲਰ ਬਹੁਤ ਵਧੀਆ ਹੈ, ਸਾਈਜ਼ ਵੀ ਇਹਦਾ। ਬਾਕੀ ਆਪਣਾ ਜਿਹੜੀ ਵਿੱਚ ਚੱਲਦੀ ਹੈ ਕਲਰ ਉੱਥੋਂ ਬਿਹਾਰ ਤੋਂ, ਹਾਂਜੀ, ਜਾਂ ਦੇਹਰਾਦੂਨ ਤੋਂ, ਉਹਦੇ ਨਾਲ ਸਾਡੀ ਲੀਚੀ ਵੀ ਬਹੁਤ ਵਧੀਆ ਹੈ। ਇਹਦਾ ਕਲਰ ਵਧੀਆ ਹੈ, ਸਾਈਜ਼ ਵੀ ਮੋਟਾ ਹੈ, ਖਾਣ ਨੂੰ ਬਹੁਤ ਮਿੱਠੀ ਹੈ। ਇਸ ਕਰੀਏ ਬਾਹਰ ਇਹਦੀ ਡਿਮਾਂਡ ਜ਼ਿਆਦਾ ਹੈ।
ਤੇ ਜੇ ਗੱਲ ਕਰੀਏ ਅ, ਜਿੰਨਾ ਸਰਮਾਇਆ ਅ, ਜ਼ਿਮੀਂਦਾਰ ਵੱਲੋਂ ਲਗਾਇਆ ਜਾਂਦਾ ਉਹ ਪੂਰਾ ਹੋ ਜਾਂਦਾ?
ਇਹ ਲੀਚੀ ਬਹੁਤ ਕਣਕ ਝੋਨੇ ਨਾਲੋਂ ਇਹ ਬਹੁਤ ਬੈਨੀਫਿਟ ਦਿੰਦੀ ਹੈ ਜੀ ਇਹ, ਕਿਉਂਕਿ ਲੇਬਰ ਦੀ ਇੱਕ ਸਮੱਸਿਆ ਆਉਂਦੀ ਹੈ ਸਾਨੂੰ, ਜ਼ਿਮੀਂਦਾਰਾਂ ਨੂੰ ਮੌਕੇ ਲੇਬਰ ਨਹੀਂ ਮਿਲਦੀ।
ਇਹ ਤੁਸੀਂ ਕੀ ਕਹਿੰਦੇ ਹੋ ਜਿਹੜਾ ਲੀਚੀ ਦਾ ਜਿਹੜਾ
ਵਧੀਆ ਕਾਰੋਬਾਰ ਇਹ ਆ ਕਿ ਜ਼ਿਆਦਾ ਜ਼ਿਮੀਂਦਾਰਾਂ ਨੂੰ ਬਾਗ ਲਾਉਣੇ ਚਾਹੀਦੇ ਨੇ। ਜਿੰਨੀ ਲੀਚੀ ਹੈ ਇੱਕ ਏਕੜ ਤੋਂ ਤਿੰਨ ਚਾਰ ਲੱਖ ਰੁਪਏ ਦੇ ਦਿੰਦੀ ਹੈ ਤੇ ਆਪ ਆਪ ਸੇਲ ਕਰੀਏ ਤੇ ਜਿਹੜਾ ਵਪਾਰੀ ਆ, ਵਪਾਰੀ ਕੋਈ ਦੋ ਕੁ ਲੱਖ ਰੁਪਇਆ ਕਿੱਲਾ ਦੇ ਦਿੰਦਾ।
ਔਰ ਤੇ ਕਿੱਥੋਂ ਕਿੱਥੋਂ ਦੀ ਵਪਾਰੀ ਜਿਹੜੇ ਆ ਆਂਦੇ, ਲੀਚੀ ਤੁਹਾਡੇ ਵੱਲੋਂ ਕਿੱਥੇ ਭੇਜੀ ਜਾਂਦੀ ਹੈ?
ਵਪਾਰੀ ਦਾ ਅਸੀਂ ਤੇ ਠੇਕੇਦਾਰਾਂ ਨੂੰ ਦੇ ਦਿੰਦੇ ਹਾਂ, ਕਈ ਜ਼ਿਮੀਂਦਾਰ ਆਪ ਵੀ ਕੰਮ ਕਰਦੇ ਨੇ ਤੇ ਸਾਡੇ ਕੋਲ ਬਾਹਰ ਦੇ, ਜਿਸ ਤਰ੍ਹਾਂ ਆਪਣਾ ਕਲਕੱਤੇ ਤੋਂ ਵਪਾਰੀ ਆਉਂਦੇ ਨੇ, ਉਹ ਇੱਥੇ ਮਾਲ ਭਰ ਲੈਂਦੇ ਨੇ, ਅਹਿਮਦਾਬਾਦ ਤੋਂ ਆਉਂਦੇ ਨੇ, ਬੰਬੇ ਤੋਂ ਆਉਂਦੇ ਨੇ, ਉੱਥੇ ਬਾਅਦ ਚੋਂ ਲਈ ਚੁੱਕ ਕੇ ਲੈ ਜਾਂਦੇ ਨੇ। ਚੰਗੀ ਲਈ ਚੰਗਾ ਰੇਟ ਦੇ ਦਿੰਦੇ ਨੇ।
ਸਰ, ਜਿਵੇਂ ਕਿ ਜਿਹੜਾ ਪਠਾਨਕੋਟ ਹੈ, ਪੰਜਾਬ ਹੀ ਇੰਡੀਆ ਵਿੱਚ ਹੀ ਜਿਹੜਾ ਲੀਚੀ ਲਈ ਪ੍ਰਸਿੱਧ ਮੰਨਿਆ ਜਾਂਦਾ ਹੈ, ਇਸ ਵਾਰ ਲੀਚੀ ਦੀ ਫਸਲ ਦਾ ਕੀ ਹਾਲਾਤ ਨੇ, ਕਿਸ ਤਰ੍ਹਾਂ ਦੀ ਲੀਚੀ ਦੀ ਫਸਲ ਕਿਸ ਤਰ੍ਹਾਂ ਦੀ ਹੋ ਰਹੀ ਹੈ ਇਸ ਵਾਰ?
ਇਸ ਵਾਰ ਲੀਚੀ ਦੀ ਫਸਲ ਵਧੀਆ ਹੋ ਰਹੀ ਆ, ਮੌਸਮ ਵੀ ਅਨੁਕੂਲ ਰਿਹਾ ਆ ਲੀਚੀ ਦੀ ਫਸਲ ਲਈ ਅਤੇ ਜਦੋਂ ਇਹਨਾਂ ਨੂੰ ਲੀਚੀ ਨੂੰ ਬਾਰਿਸ਼ ਚਾਹੀਦੀ ਸੀ, ਬਾਰਿਸ਼ ਵੀ ਹੋ ਗਈ ਆ ਅਤੇ ਪਿਛਲੇ ਸਾਲ ਨਾਲੋਂ ਜਿਹੜਾ ਇਹਦਾ ਝਾੜ ਇਸ ਵਾਰ ਜ਼ਿਆਦਾ ਹੈ।
ਸਰ, ਜਿਹੜੀ ਲੀਚੀ ਹੈ ਇਹ ਕਿੱਥੇ ਕਿੱਥੇ ਐਕਸਪੋਰਟ ਹੋ ਰਹੀ ਹੈ ਇਸ ਵਾਰ?
ਲੀਚੀ ਇਸ ਵਾਰ ਅਸੀਂ ਹੁਣ ਦੁਬਈ ਜਿਹੜੀ ਆ ਉਹ ਅਸੀਂ ਐਕਸਪੋਰਟ ਕਰ ਚੁੱਕੇ ਹਾਂ ਅਤੇ ਆਉਣ ਵਾਲੇ ਸਮੇਂ ਵਿੱਚ ਆਸ ਹੈ ਕਿ ਆਪਾਂ ਲੰਡਨ, ਦੋਹਾ, ਕਤਰ, ਦੁਬਈ ਫਿਰ ਤੋਂ ਜਿਹੜੀ ਇਹ ਲੀਚੀ ਅਸੀਂ ਐਕਸਪੋਰਟ ਹੋਰ ਕਰੀਏ।
ਸਰ, ਜਿਹੜੇ ਲੀਚੀ ਦੇ ਕਿਸਾਨ ਹੈ, ਇਹਨਾਂ ਨੂੰ ਤੁਸੀਂ ਉਤਸ਼ਾਹਿਤ ਕਰਨ ਲਈ ਕਿਹੜੇ ਕਿਹੜੇ ਸਰਕਾਰ ਉਪਰਾਲੇ ਕਰ ਰਹੀ ਹੈ?
ਹਾਂ, ਲੀਚੀ ਦੇ ਜਦੋਂ ਆਪਾਂ ਕੋਈ ਵੀ ਜ਼ਿਮੀਂਦਾਰ ਆ ਜਿਹੜਾ ਉਹ ਲੀਚੀ ਲਗਾਉਣਾ ਚਾਹੁੰਦਾ ਆ ਜਾਂ ਲੀਚੀ ਦੀ ਮਾਰਕੀਟਿੰਗ ਕਰਨਾ ਚਾਹੁੰਦਾ ਆ, ਉਹਦੇ ਵਿੱਚ ਜਿਹੜੀ ਸਰਕਾਰ ਆ ਜਿਸ ਤਰ੍ਹਾਂ ਮਾਰਕੀਟਿੰਗ 'ਤੇ ਬਕਸਿਆਂ ਦੇ ਉੱਪਰ ਸਬਸਿਡੀ ਦੇ ਰਹੀ ਆ ਜਾਂ ਨਵੇਂ ਬਾਗ ਦੇ ਲਗਾਉਣ 'ਤੇ ਉੱਤੇ ਵੀ ਸਬਸਿਡੀ ਦੇ ਰਹੀ ਆ। ਜੇ ਕੋਈ ਮਸ਼ੀਨਰੀ ਵਰਤਣਾ ਚਾਹੁੰਦਾ ਕਿਸੇ ਵੀ ਤਰ੍ਹਾਂ ਦੀ, ਜਿਵੇਂ ਸਪਰੇਅ ਪੰਪ ਹੋ ਗਏ ਜਾਂ ਟਰੈਕਟਰ ਆ ਜਾਂ ਕੋਈ ਹੋਰ ਜਿਸ ਤਰ੍ਹਾਂ ਦੀ ਵੀ ਮਸ਼ੀਨਰੀ ਜਿਹੜੀ ਲੀਚੀ ਵਿੱਚ ਵਰਤੀ ਜਾਂਦੀ ਆ, ਉਹ ਸਾਰੀ ਜਿਹੜੀ ਆਪਾਂ ਸਬਸਿਡੀ ਦੇ ਉੱਪਰ ਮੁਹੱਈਆ ਕਰਵਾ ਰਹੇ ਹਾਂ।
ਸਰ, ਲੀਚੀ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਲੀਚੀ ਕਿਸਾਨਾਂ ਨੂੰ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਜਿਹੜੀ ਵਧੀਆ ਲੀਚੀ ਦੀ ਫਸਲ ਵਧੀਆ ਆ, ਇਹ ਇੱਕ ਪੀੜ੍ਹੀ ਦੀ ਨਹੀਂ, ਦੋ ਤਿੰਨ ਪੀੜ੍ਹੀਆਂ ਦੀ ਫਸਲ ਹੈ। ਜੇ ਤੁਸੀਂ ਇੱਕ ਵਾਰ ਲਗਾਓਗੇ ਤਾਂ ਸਾਡੇ ਕੋਲ ਜਿਹੜੇ ਇੱਥੇ ਡੇਢ ਸੌ ਸਾਲ ਪੁਰਾਣੇ ਵੀ ਬੂਟੇ ਹੈ ਨੇ ਅਤੇ ਬਹੁਤ ਵਧੀਆ ਮੁਨਾਫਾ ਦੇ ਰਹੇ ਆ। ਅਤੇ ਕੋਈ ਵੀ ਜ਼ਿਮੀਂਦਾਰ ਆ ਜਿਹੜਾ ਲੀਚੀ ਦੇ ਜਿਹੜੀ ਆਪਣੇ ਬਾਗ ਲਗਾਏਗਾ, ਉਹਨੂੰ ਮਤਲਬ ਕਿ ਬਹੁਤ ਹੀ ਥੋੜ੍ਹੇ ਸਮੇਂ 'ਚ, ਜਿਸ ਤਰ੍ਹਾਂ ਕਹਿ ਲਓ ਕਿ ਪੰਦਰਾਂ ਵੀਹ ਦਿਨ ਦੀ ਫਸਲ ਆ, ਪੰਦਰਾਂ ਵੀਹ ਦਿਨ ਦੀ ਮਿਹਨਤ ਕਰੇਗਾ ਅਤੇ ਬਾਕੀ ਸਾਰੀਆਂ ਫਸਲਾਂ ਨਾਲੋਂ ਇਹਦਾ ਰੇਟ ਵੀ ਚੰਗਾ ਆ ਅਤੇ ਚੰਗੀ ਆਮਦਨ ਵਿੱਚ ਇਹ ਵਾਧਾ ਕਰ ਸਕਦਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.